ਯਾਰ ਚੰਗੀ ਭਲੀ ਤੇਰੇ ਕੋਲੇ ਜ਼ਮੀਨ ਆ ਯਾਰ, ਤੂੰ ਸਾਡੇ ਮੂੰਹ ਤੇ ਕਿਉਂ ਕਲੰਕ ਲਾਈ ਜਾਂਦਾ? ਜ਼ਿਮੀਂਦਾਰ ਹੋ ਕੇ ਤੂੰ ਪੈਂਚਰ ਲਾਈ ਜਾਂਦਾ, ਦੱਸ ਹੈ ਸ਼ਰਮ ਨਹੀਂ ਆਉਂਦੀ ਤੈਨੂੰ ਕੋਈ ਮਾੜੀ ਮੋਟੀ?
ਵੇਖ ਲਓ ਜੀ, ਤੁਹਾਡੇ ਸਾਹਮਣੇ ਆ ਤੇ ਹੁਣ ਆਪਾਂ ਨੂੰ ਕੰਮ ਤਾਂ ਕੋਈ ਨਾ ਕਰਨਾ ਪੈਣਾ, ਰੋਟੀ ਦਾ ਬਿੱਲਾ ਤਾਂ ਕਰਨਾ ਪਊ ਆਪਾਂ ਨੂੰ।
ਅੱਛਾ, ਕਿੰਨਾ ਚਿਰ ਹੋ ਗਿਆ ਕੰਮ ਕਰਦੇ ਨੂੰ?
ਮੈਨੂੰ ਹੋ ਗਏ ਜੀ ਵੀਹ ਸਾਲ ਹੋ ਗਏ ਕੰਮ ਕਰਦੇ।
ਵੀਹ ਸਾਲ?
ਹਾਂਜੀ।
ਅੱਛਾ।
ਹਾਂਜੀ।
ਤੇ ਗੁਰੂਆ ਢਾਣੀ ਤੇ ਆ ਜਾਂਦੇ ਘੱਟੋ ਘੱਟ ਮੈਂ ਨਾ ਕਿੰਨਾ ਹੋਣਾ ਵੀਰ, ਹੋਊਗਾ ਕਿਲੋਮੀਟਰ?
ਹਾਂ, ਕਿਲੋ ਡੇਢ ਕਿਲੋਮੀਟਰ ਹੈਗਾ।
ਹਾਂਜੀ।
ਤੇ ਯਾਰ ਲੋਕ ਤਾਂ ਉੱਥੇ ਦ- ਪਿੰਡ ਦੁਕਾਨ ਹੋਵੇ ਤਾਂ ਤਾਂ ਨਹੀਂ ਛੇਤੀ ਆਉਂਦੇ, ਤੇਰੇ ਕੋਲ ਢਾਣੀ ਤੇ ਤੁਰ ਕੇ ਆ ਜਾਂਦੇ, ਦੱਸ।
ਆਪਣੇ ਕੋਲੇ ਲਗਭਗ ਪੰਦਰਾਂ ਤੋਂ ਅਠਾਰਾਂ ਕਿਲੋਮੀਟਰ ਵਾਟ ਤੋਂ ਸਾਰੇ ਆਉਂਦੇ ਆ ਜੀ, ਘੱਟ ਤੋਂ ਘੱਟ ਦਸ ਪਿੰਡ ਆਉਂਦੇ ਜੀ ਆਪਣੇ ਕੋਲ।
ਇੱਥੇ ਕੰਮ ਮੁੱਕਦਾ ਹੀ ਨਹੀਂ।
ਹਾਂਜੀ। ਕੰਮ ਬੜੀ ਕਿਰਪਾ ਮਾਲਕਾਂ ਦੀ।
ਮੇਲਾ ਲੱਗਾ ਰਹਿੰਦਾ ਸੀ ਮੇਲਾ।
ਆ ਤੁਸੀਂ ਵੇਖ ਲਓ ਜੀ, ਅੱਜ ਆ ਵੇਖ ਲਓ ਸਾਰਾ ਕੰਮ ਪਿਆ ਜੀ, ਤੇ ਅੱਜ ਆਪਣੇ ਕੋਲ ਮਿਸਤਰੀ ਨਹੀਂ ਆਇਆ, ਗੈਰ ਹਾਜ਼ਰ ਹੈ, ਤੇ ਫੇਰ ਵੀ ਆ ਵੇਖ ਲਓ ਤੁਹਾਡੇ ਸਾਹਮਣੇ ਹੀ ਹੈ ਕੰਮ।
ਨਿਗਾਹ ਮਾਰੋ, ਆਹ ਨਵਾਂ ਰੇੜਾ।
ਇਹ ਪੈਂਚਰਾਂ ਤੋਂ ਇਲਾਵਾ ਹੋਰ ਕੀ ਕੰਮ ਆ ਤੁਹਾਡਾ?
ਇਹ ਜੀ ਆਪਾਂ ਨਵੇਂ ਸਾਈਕਲ ਅਸੈਂਬਲ ਕਰਦੇ ਆ।
ਅੱਛਾ।
ਤੇ ਨਾਲ ਆਪਣੇ ਰੇੜੇ ਜਿਹੜੇ ਆ ਤਿੰਨ ਟਾਇਰਾਂ ਵਾਲਾ ਹੁੰਦਾ ਜਿਹੜਾ ਜੀ ਆਹ ਖੜਾ ਜੀ, ਇਹਨੂੰ ਸੈਂਪਲ।
ਇੱਧਰ ਵੇਖੋ ਬਾਈ ਓਏ, ਇੱਧਰ ਵੇਖੋ, ਆ ਕਰੀ ਵੀਰ ਸੇਵਕ ਪਾਸੇ ਮੋਟਰਸਾਈਕਲ।
ਹਾਂਜੀ, ਆਹ ਅਸੈਂਬਲ ਕਰਦੇ ਆ।
ਇੱਧਰ ਵੇਖੋ ਤੁਸੀਂ, ਜਿਨ੍ਹਾਂ ਨੇ ਕੰਮ ਕਰਨਾ ਨਾ ਕੰਮ, ਇਹ ਨਹੀਂ ਸਮਝਣਾ ਵੀ ਅਸੀਂ ਜ਼ਿਮੀਂਦਾਰ ਆ, ਸਾਡੇ ਕੋਲੇ ਜ਼ਮੀਨਾਂ ਨੇ।
ਹਾਂਜੀ।
ਆਹ ਵੇਖੋ, ਮਾਰ ਕੇ ਸ਼ਰਮ ਨੂੰ ਲੱਤ, ਵੇਖ ਤੂੰ ਕੰਮ ਬੰਦੇ ਨੇ ਸ਼ੁਰੂ ਕੀਤਾ ਵੇ ਖੇਤਾਂ ਦੇ ਵਿੱਚ ਢਾਣੀ ਤੇ ਆਹ ਬਣਾ ਕੇ ਦਿੰਦਾ ਹੀ ਇਹ। ਇਹ ਕੀ ਆ? ਇਹ ਰੇਹੜੀ ਬਣਾ ਕੇ ਦਿੱਤੀ ਬਾਈ?
ਹਾਂਜੀ, ਰੇਹੜੀ ਆਪਣੇ ਪੱਠੇ ਢੋਣ ਵਾਸਤੇ, ਢੋ ਢਵਾਈ ਵਾਸਤੇ ਸਮਾਨ ਆ।
ਰੇਹੜੀ ਸਬਜ਼ੀ ਬੀਜ ਵੇਚ ਲਈ ਭਲਾ ਬੰਦਾ, ਪੱਠੇ ਢੋਲੇ ਭਲਾਂ ਦੀ ਕੋਸ਼ਿਸ਼ ਕਰ ਲੇ।
ਹਾਂਜੀ। ਕੁਛ ਮਰਜ਼ੀ ਕਰ ਲਈ ਜੀ।
ਇਹ ਕਿੰਨੇ ਕੁ ਚ ਤਿਆਰ ਕਰਕੇ ਦਿੰਨੇ ਆ ਆਹ?
ਇਹ ਸਾਢੇ ਗਿਆਰਾਂ ਹਜ਼ਾਰ ਦੀ ਹੋਣੀ ਹੈ ਜੀ ਇਹ ਤਿਆਰ, ਤੇ ਸਟਾਰਟ ਹੁੰਦੀ ਹੈ ਸਾਢੇ ਕੁ ਅੱਠ ਹਜ਼ਾਰ ਤੋਂ।
ਸਾਢੇ ਕੁ ਅੱਠ ਹਜ਼ਾਰ ਤੋਂ।
ਹਾਂਜੀ।